ਪਟਿਆਲਾ ਦੇ ਔਰੋਂ ਮੇਰਾ ਸਕੂਲ ਵਿੱਚ 9 ਸਾਲ ਦੀ ਕੁੜੀ ਨਾ ਹੋਇਆ ਜौन शोषण ਪੀਟੀ ਅਧਿਆਪਕ ਤੇ ਲਗਾਏ ਦੋਸ਼ ਅ ਮੇਰਾ ਨਾਮ ਰੁਪੰਧ ਕੌਰ ਹੈ ਮੈਂ ਹੁਣ ਜ਼ਿਲ੍ਹਾ ਪਾਲ ਸੁਰੱਖਿਆ ਅਫਸਰ ਦਾ ਮੇਰੇ ਕੋਲ ਚਾਰਜ ਹੈ ਸਰ ਕੀ ਬਾਬਲਾ ਜੀ ਜਿਹੜਾ ਧਿਆਨ ਦੇਣ ਦਾਇਰ ਕਰਤੇ ਕਿ ਇਹ ਤੁਹਾਨੂੰ ਪਤਾ ਲੱਗੇ ਇਸ ਬਾਬਲੇ ਆ ਸਾਨੂੰ ਇਹ ਥਰੂ ਪੁਲਿਸ ਹੀ ਮਾਮਲਾ ਨੋਟਿਸ ਦੇ ਵਿੱਚ ਆਇਆ ਕਿ ਕੋਈ ਬੱਚੀ ਹੈ 9 ਸਾਲਾਂ ਦੀ ਜਿੰਨੇ ਆਪਣੇ ਪੇਰੈਂਟਸ ਨੂੰ ਟ੍ਰੇਸ ਕਰਾਇਆ ਕਿ ਉਹਦੇ ਨਾਲ ਕੁਝ ਮਿਸ ਹੈਪਨਿੰਗ ਹੋਈ ਹੈ ਕੋਈ ਸੈਕਸ਼ਨਲ ਅਬਿਊਜ਼ ਜਿਹੜਾ ਟ੍ਰੇਸ ਹੋਇਆ ਸੋ ਫੈਮਿਲੀ ਨੂੰ ਅਸੀਂ ਅੱਜ ਬੁਲਾਇਆ ਹੋਇਆ ਸਾਡੇ ਆਫਿਸ ਦੇ ਵਿੱਚ ਸਰਵਰ ਫ ਕਮੇਟੀ ਬੈਠੀ ਹੈ बच्चे, आ, बच्चे, बच्चे दी काउंसलिंग ਹੋਏਗੀ ਚਰਵਤ ਫਰ ਕਮੇਟੀ ਅਗੇ ਬੱਚਾ ਪ੍ਰੋਡਿਊਸ ਕੀਤਾ ਜਾਏਗਾ ਹਾਲੇ ਤੱਕ ਜੋ ਬੱਚੇ ਦੇ ਪੈਰੈਂਟਸ ਨੇ ਸਾਨੂੰ ਦੱਸਿਆ ਹੈ ਕਿ ਬੱਚੇ ਦੇ ਪ੍ਰਾਈਵੇਟ ਪਾਰਟਸ ਤੇ ਕੁਝ ਤਰੀਕੇ ਦੀ ਡਿਸਕੰਫਰਟ ਬੱਚੇ ਨੂੰ ਫੀਲ ਹੋ ਰਿਹਾ ਸੀ ਜਿਸ ਦੇ ਕੰਟੈਕਸਟ ਚ ਮਦਰ ਨੇ ਬੱਚੇ ਨੂੰ ਪੁੱਛਿਆ ਤਾਂ ਬੱਚੇ ਨੇ ਦੱਸਿਆ ਕਿ ਉਹਦੇ ਕਿਸੇ ਸਕੂਲ ਦੇ ਜੋ ਕਿ ਪ੍ਰਾਈਵੇਟ ਸਕੂਲ ਹੈ టీਚਰ ਨੇ ਮਤਲਬ ਸਪੋਰਟਸ ਟੀਚਰ ਨੇ ਉਹਦੇ ਨਾਲ ਕੁਝ ਗਲਤ ਹਰਕਤ ਕੀਤੀ ਹੈ ਸੋ ਉਹਦੀ ਜਿਹੜੀ ਪੁਸ਼ਟੀ ਹੈ ਆਬਵੀਅਸਲੀ ਮੈਡੀਕਲ ਦੇ ਵਿੱਚ ਹੋਏਗਾ ਐਫ ਆਈ ਆਰ ਬੱਚੇ ਦੀ ਜਿਹੜੀ ਹੈ ਲਾਂਚ ਹੋ ਰਹੀ ਹੈ ਉਸ ਤੋਂ ਬਾਅਦ ਦਾ ਮੈਡੀਕਲ ਕਰਵਾਇਆ ਜਾਏਗਾ ਉਸ ਤੋਂ ਬਾਅਦ ਜਿਹੜਾ ਹੈ ਕਿ ਜੋ ਵੀ ਅੱਗੇ ਫਦਰ ਪ੍ਰੋਸੀਜਰ ਹੈ ਐਸ ਪਰ ਐਕਟ ਫਾਲੋ ਕੀਤਾ ਜਾਏਗਾ ਤਾਂ ਕੀ ਕਰ ਰਿਹਾ ਕੋਈ ਗਿਰਫਤਾਰ ਕਰ ਲਿਆ ਜੀ ਉਹ ਬੰਦਾ ਜਿਹੜਾ ਖਾਲੀ ਦੇਖੋ ਇਨਵੈਸਟੀਗੇਸ਼ਨ ਹੋ ਰਹੀ ਹੈ ਸਟਿਲ ਬੱਚੇ ਦੀ ਸਟੇਟਮੈਂਟ ਜਿਹੜੀ ਉਹ ਲਈਤੀ ਜਾ ਰਹੀ ਹੈ ਉਸ ਤੋਂ ਬਾਅਦ ਆਬਵੀਅਸਲੀ ਜਿਹੜਾ ਐਕਟ ਐਕ ਦੇ ਅਨੁਸਾਰ ਜੋ ਵੀ ਕਾਰਵਾਈ ਹੋਏਗੀ ਪੁਲਿਸ ਲੈ ਕੇ ਆਏਗੀ ਮੈਡੀਕਲ ਦੀ ਕਾਰਵਾਈ ਸ਼ੁਰੂ ਮੈਡੀਕਲ ਆਪਟਰ ਸਟੇਟਮੈਂਟ ਐਫਆਈਆ ਤੋਂ ਬਾਅਦ ਇਮੀਡੀਏਟਲੀ ਮੈਡੀਕਲ ਉਚਿਤਾ ਜਿਹੜਾ ਕਰਵਾਇਆ ਜਾਏਗਾ ਜੌਨਸੋਨ ਦਾ ਮਾਮਲਾ ਸਾਹਮਣੇ ਕੀ ਇਹ ਮਾਮਲਾ ਤੇ ਕੀ ਹੋਇਆ ਹਾਂਜੀ ਇੱਕ ਅਜਾ ਸਾਨੂੰ ਇੰਟੀਮੇਸ਼ਨ ਆ ਮੈਡੀਸੀ ਜਿਹਦੇ ਵਿੱਚ ਔਰੋ ਮੇਰਾ ਸਕੂਲ ਪਟਿਆਲਾ ਐਸਐਸ ਨਗਰ ਪਟਿਆਲਾ ਦੇ ਵਿੱਚ ਇੱਕ 9 ਸਾਲ ਦੀ ਬੱਚੀ ਸਕੂਲ ਵਿੱਚ ਪੜ੍ਹਦੀ ਸੀ ਜਿਹਦੇ ਨਾਲ ਜੌਨਸੋਨ ਦਾ ਮਾਮਲਾ ਸਾਹਮਣੇ ਆਇਆ ਸੀਗਾ ਜੋ ਬੱਚੀ ਦੇ ਮਦਰ ਦੇ ਬਿਆਨ ਤੇ ਫਾਈਲ ਨੰਬਰ 130 ਐ ਰੈਲੇਵੈਂਟ ਸੈਕਸ਼ਨ ਆਫ ਆਕਸੋ ਤੇ ਬੀ ਐਨ ਐ ਸੈਕਟ ਲਗਾਏ ਗਏ ਨੇ ਤੇ ਇਹ ਦਰਜ ਕੀਤੀ ਜਾ ਰਹੀ ਹੈ ਜੀ ਇਹਦੇ ਵਿੱਚ ਜੋ ਇਹ ਅਲੀਗੇਸ਼ਨ ਲੱਗਿਆ ਜੀ ਇਹ ਪੀਟੀ ਟੀਚਰ ਨੇ ਉਸੇ ਸਕੂਲ ਦੇ ਵਿੱਚ ਤੇ ਜਿਨਾਮ ਤੇ ਬਾਈ ਨੇਮ ਇਹ ਪਰ ਦਰਜ ਕੀਤੀ ਜਾ ਰਹੀ ਹੈ ਸਰ ਇਹ ਕੀ ਉਹ ਪਤਾ ਲੱਗਿਆ ਜੀ ਕੀ ਬਿਆਨਾਂ ਦੇ ਵਿਚਾਇਆ ਪਹਿਲੇ ਵੀ ਉਹਨਾਂ ਨੇ ਦਰਜ ਕੀਤਾ ਹੁੰਦਾ ਸੀ ਕਿ ਇਹਨੇ ਕੌਣ ਕਰਿਆ ਸੀ ਜੋ ਇਹ ਬੱਚੀ ਦੇ ਦੱਸਣ ਮੁਤਾਬਕ ਗੱਲ ਸਾਹਮਣੇ ਆਈ ਸੀ ਜੀ ਕਿ ਇਹ ਪੀਟੀ ਟੀਚਰ ਸੀਗੇ ਜੋ ਉਹਨੂੰ ਮਲਟੀਪਲ ਟਾਈਮ ਨੂੰ ਉਹਨੂੰ ਵਾਸ਼ਿੰਗ ਦੇ ਵਿੱਚ ਲੈ ਕੇ ਗਏ ਨੇ ਤੇ ਉਹਦੇ ਨਾਲ ਉੱਥੇ ਗਲਤ ਕੰਮ ਹੋਇਆ ਸਰ ਨੈਕਸਟ ਕਰੀਏ ਜਿਹੜੇ ਇਹਦੇ ਵਿੱਚ ਅਕਿਊਜ਼ ਮੇਨ ਅਕਿਊਜ਼ ਨੇ ਜੀ ਉਹਨੂੰ ਐਪਰੀਹੈਂਡ ਕੀਤਾ ਗਿਆ ਜਿਹਨੂੰ ਬਾਅਦ ਵਿੱਚ ਕਿਸੇ ਅਰੈਸਟ ਕੀਤਾ ਜਾਊਗਾ ਤੇ ਕੱਲ ਨੂੰ ਸਵੇਰੇ ਮਾਨੇਗੋਦਾਲ ਤੋਂ ਪੇਸ਼ ਕੀਤਾ ਜਾਵੇ ਸਰ ਇਹ ਕਿੰਨੇ ਮਹੀਨਿਆਂ ਤੋਂ ਇਸ ਤਰੀਕੇ ਨਾਲ ਹੋ ਰਿਹਾ ਸੀ ਕਾਫੀ ਲੰਬੇ ਸਮੇਂ ਤੋਂ ਦੱਸ ਰਹੀ ਹੈ ਜੀ ਬੱਚੇ ਮੈਡੀਕਲ ਹੋ ਗਿਆ ਮੈਡੀਕਲ ਕਰਵਾਇਆ ਜਾ ਰਿਹਾ ਜੀ ਸਰ ਕਾਰਵਾਈ ਕਿਸ ਤਰੀਕੇ ਦੀ ਹੋਊਗੀ ਰੈਲੇਵੈਂਟ ਸੈਕਸ਼ਨ ਆਫ ਪਾਕਸੋ ਤੇ ਬੀਐਨਐਸਡੀ ਅਪੀਲ ਦਰਜ ਕੀਤੀ ਗਈ ਹੈ ਸਰ ਇਹ ਸਕੂਲ ਨੂੰ ਇਨਫੀਮੇਟ ਕਰ ਦਿੱਤਾ ਗਿਆ ਜੀ ਸਕੂਲ ਕੀ ਉਹਦਾ ਪੱਖ ਕੀ ਸਕੂਲ ਦਾ ਆ ਕਿ ਨਹੀਂ ਸਕੂਲ ਦਾ ਪੱਖ ਅਜੇ ਕੋਈ ਸਾਹਮਣੇ ਨਹੀਂ ਆਇਆ ਜੀ ਸਕੂਲ ਨੂੰ ਵੈਸੇ ਉਹਦੇ ਧਿਆਨ ਚ ਲਾ ਦਿੱਤਾ ਗਿਆ ਸਰ ਇਹ ਪਤਾ ਲੱਗਦਾ ਹੈ ਕਿ ਜੀਸੀ ਬੱਚੀ ਦੇ ਨਾਲ ਸੀਗਾ ਕਿ ਹੋਰ ਵੀ ਬੱਚੇ ਇਸੇ ਸ਼ਿਕਾਇਤ ਫਿਲਹਾਲ ਤੱਕ ਤਾਂ ਸਾਡੇ ਸਾਹਮਣੇ ਇਸੇ ਬੱਚੀ ਦਾ ਸਾਹਮਣੇ ਆਇਆ ਹੈ ਡਿਊਰਿੰਗ ਇਨਵੈਸਟੀਗੇਸ਼ਨ ਦੇਖਿਆ ਜਾਊਗਾ ਜੇ ਕੋਈ ਹੋਰ ਬੱਚਾ ਹੈ ਇਹ ਟੀਚਰ ਕਿੰਨੇ ਸਾਲ ਤੋਂ ਜਿਹੜਾ ਪੌਂਡ ਕੁਝ ਹੋਣ ਦੇ ਰਿਕਾਰਡ ਵਿੱਚ ਉਹ ਕੁਝ ਜੋ ਇਹ ਟੀਚਰ ਹੈ ਜੋ ਅਕਿਊਜ਼ਡ ਹੈ ਉਹ ਕਰੀਬ 20 ਸਾਲ ਤੋਂ ਇਸ ਸਕੂਲ ਦੇ ਵਿੱਚ ਪੜਾ ਰਿਹਾ ਹੈ 20 ਸਾਲ ਹੀ ਐਜੇ ਦੇ ਚੀਏ ਉਹਨਾਂ ਦੇ ਅਰਾਊਂਡ 42 43 ਸਾਲ